ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਤਾਂ ਰਾਜੇ, ਤੁਹਾਡੇ ਵਾਸਤੇ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਜੋਬ ਦੀ ਅਪਡੇਟ ਲੈ ਕੇ ਆਇਆ ਗਾ। ਠੀਕ ਹੈ ਜੀ, ਸਾਰੇ ਕੈਂਡੀਡੇਟ ਤੁਸੀਂ ਇਹ ਜੋਬ ਭਰ ਸਕਦੇ ਹੋ। ਕਲਰਕ ਦੀਆਂ ਵੈਕੈਂਸੀਆਂ ਹੈਗੀਆਂ। ਦੇਖੋ ਜੀ, ਜਿੰਨਾ ਚਿਰ ਤੁਹਾਨੂੰ ਪਤਾ ਕਿ ਚੋਣ ਜਾਬਤਾ ਲੱਗਿਆ ਹੋਇਆ ਸੀ, ਉਨਾ ਟਾਈਮ ਕੋਈ ਵੀ ਭਰਤੀ ਨਹੀਂ ਆਈ ਸੀ, ਨਾ ਹੀ ਕੋਈ ਪੁਰਾਣੀਆਂ ਭਰਤੀਆਂ ਦਾ ਕੋਈ ਨੋਟੀਫਿਕੇਸ਼ਨ ਆਇਆ ਸੀ। ਜਿਵੇਂ ਹੀ ਤੁਹਾਨੂੰ ਪਤਾ ਗਾ ਕਿ ਭਾਈ ਕੋਡ ਆਫ ਕੰਡਕਟ ਕੰਪਲੀਟ ਹੋ ਗਿਆ, ਚੋਣਾਂ ਹੋ ਚੁੱਕੀਆਂ, ਇਸ ਤੋਂ ਬਾਅਦ ਪੰਜਾਬ ਸਰਕਾਰ ਦੁਆਰਾ ਜਿਹੜਾ ਭਰਤੀਆਂ ਦੀ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਭਰਤੀਆਂ ਆ ਰਹੀਆਂ ਹੈਗੀਆਂ। ਤੁਹਾਨੂੰ ਪਤਾ ਗਾ ਕਿ ਜਦੋਂ ਦੀ ਸਰਕਾਰ ਆਈ ਹੈ, ਉਦੋਂ ਦਾ ਤੁਹਾਨੂੰ ਕਿਸੇ ਨੇ ਸਾਹ ਨਹੀਂ ਲੈਣ ਦਿੱਤਾ, ਦਬਾ ਦਬ ਭਰਤੀਆਂ ਆ ਰਹੀਆਂ ਹੈਗੀਆਂ। ਤਾਂ ਹੁਣ ਉਵੇਂ ਜਿਵੇਂ ਇੱਕ ਕਲਰਕ ਦੀ ਭਰਤੀ ਆਈ ਹੈ ਸੋਹਣਿਓ, ਅਤੇ ਇਹ ਕਲਰਕ ਦੀ ਭਰਤੀ ਜਿਹੜੀ ਹੁੰਦੀ ਹੈ ਗਰੁੱਪ ਸੀ ਦੀ ਹੁੰਦੀ ਹੈ। ਠੀਕ ਹੈ ਜੀ, ਇਸ ਭਰਤੀ ਦੇ ਫਾਰਮ ਦੀ ਕੋਈ ਵੀ ਫੀਸ ਨਹੀਂ ਹੈਗੀ, ਪਰ ਲਿਖਤੀ ਪ੍ਰੀਖਿਆ ਇਹਦੀ ਹੈਗੀ ਹੈ। ਕਿੰਨੀ ਯੋਗਤਾ ਹੈ, ਕਿਹੜੇ ਕਿਹੜੇ ਕੈਂਡੀਡੇਟ 'ਚ ਅਪਲਾਈ ਕਰ ਸਕਦੇ ਆ, ਕਿੱਥੋਂ ਦੀ ਪੋਸਟ ਆ, ਸਾਰਾ ਕੁਛ ਆਪਾਂ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਮੁੰਡੇ ਅਤੇ ਕੁੜੀਆਂ ਦੋਨੇ ਇਹ ਪੋਸਟਾਂ ਭਰ ਸਕਦੇ ਹੈਗੇ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਹਰ ਤਰ੍ਹਾਂ ਦੀ ਸਹੀ ਅਤੇ ਨਵੀਂ ਅਪਡੇਟ ਲੈਣ ਵਾਸਤੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ, ਪਟਵਾਰੀ, ਕਲਰਕ, BDO, group D ਇਹਨਾਂ ਦੀ ਕਿਸੇ ਵੀ ਬੈਚ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਆਪਣੇ ਕਿਸੇ ਵੀ ਇੱਕ ਬੈਚ ਤੋਂ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ। ਠੀਕ ਹੈ ਜੀ, ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਅਰਾ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਹੁੰਦੀ ਆ, ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਹਨਾਂ ਬੈਚਾਂ ਦੇ ਵਿੱਚ ਕੀ ਹੋਊਗਾ? ਇਹਨਾਂ ਬੈਚਾਂ ਦੇ ਵਿੱਚ ਤੁਸੀਂ ਇਹਨਾਂ ਬੈਚਾਂ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ ਕਿਸੇ ਵੀ ਇੱਕ ਬੈਚ ਤੋਂ। ਸਾਰੀਆਂ ਕਲਾਸਾਂ ਤੁਹਾਡੀਆਂ ਜ਼ੀਰੋ ਲੈਵਲ ਤੋਂ ਆ। ਜਿਹੜਾ ਬੱਚਾ ਅੱਜ ਤੋਂ ਤਿਆਰੀ ਕਰਨੀ ਚਾਹੁੰਦਾ ਗਾ, ਪਟਵਾਰੀ ਦੀ ਕਰਨੀ ਹੈ, ਪੁਲਿਸ ਦੀ ਕਰਨੀ ਹੈ, ਆਰਾਮ ਨਾਲ ਕਰ ਸਕਦਾ, ਬਹੁਤ ਵਧੀਆ ਤਰੀਕੇ ਨਾਲ। ਸਿਰਫ ਉਹੀ ਸਿਲੇਬਸ ਕਰਵਾਇਆ ਹੋਇਆ ਜਿਹੜਾ ਪੇਪਰ 'ਚ ਆਊਗਾ। ਕੰਟੈਂਟ ਦੀ ਸਾਡੀ 100% ਗਰੰਟੀ ਹੁੰਦੀ ਹੈ। ਠੀਕ ਹੈ ਜੀ, ਜਿਹੜੇ ਬੱਚਿਆਂ ਨੂੰ ਮੈਥ ਅਤੇ ਇੰਗਲਿਸ਼ ਨਹੀਂ ਆਉਂਦਾ ਰਾਜੇ, ਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਗਾ। ਠੀਕ ਹੈ ਜੀ, ਬਿਲਕੁਲ ਜ਼ੀਰੋ ਲੈਵਲ ਤੋਂ ਕਲਾਸਾਂ ਰਾਜੇ, ਇੱਦੋਂ ਥੱਲੇ ਕਿਤੋਂ ਵੀ ਕਲਾਸ ਸ਼ੁਰੂ ਨਹੀਂ ਹੁੰਦੀ। ਠੀਕ ਹੈ ਜੀ, ਐਂ ਸਮਝ ਲਓ ਕਿ ਜ਼ੀਰੋ ਤੋਂ ਵੀ ਥੱਲੇ ਧਰਤੀ 'ਚ ਟੋਆ ਦੱਬ ਕੇ ਤੁਹਾਨੂੰ ਪੜ੍ਹਾਈ ਜਾਂਦੇ ਹਾਂ ਆਪਾਂ। ਠੀਕ ਹੈ ਜੀ, ਹੁਣ ਚੱਲਦੇ ਆਪਾਂ ਨੋਟੀਫਿਕੇਸ਼ਨ ਵੱਲ। ਦੇਖੋ ਰਾਜੇ, ਜਿਹੜੀ ਇਹ ਪੋਸਟ ਆਈ ਹੈ, ਇਹਦੇ ਵਿੱਚ ਆਲ ਪੰਜਾਬ ਤੋਂ ਕੈਂਡੀਡੇਟ ਅਪਲਾਈ ਕਰ ਸਕਦੇ ਆ, ਆਲ ਪੰਜਾਬ ਤੋਂ। ਵੈਸੇ ਇਹ ਪੋਸਟ ਜਿਹੜੀ ਹੈਗੀ ਹੈ, ਇਹ ਆਈ ਹੈ District and Session Court Bathinda ਦੇ ਵਿੱਚ। ਠੀਕ ਹੈ ਜੀ, ਇਹ ਕਹਿੰਦੇ 6 ਮਹੀਨਿਆਂ ਵਾਸਤੇ ਵੀ ਤੁਹਾਨੂੰ ਪੀਰੀਅਡ 'ਤੇ ਰੱਖਿਆ ਜਾ ਸਕਦਾ। ਐਡ ਹੋਕ ਬੇਸਿਸ ਮਤਲਬ ਹੁੰਦਾ ਕਿ ਵਿਸ਼ੇਸ਼ ਪਰਪਸ ਲਈ, ਜਾਂ ਇੱਦੋਂ ਬਾਅਦ ਤੁਹਾਨੂੰ ਰੈਗੂਲਰ ਅਪੁਆਇੰਟਮੈਂਟ ਕਰ ਦਿੱਤਾ ਜਾਂਦਾ, ਜੇ ਲਗਭਗ ਅਪੁਆਇੰਟਮੈਂਟ ਕਰ ਹੀ ਦਿੰਦੇ ਆ ਰੈਗੂਲਰ। ਠੀਕ ਹੈ ਜੀ, ਅਤੇ ਪਹਿਲਾਂ ਇਹ ਪੋਸਟਾਂ ਕਿੰਨੀਆਂ ਸੀ? ਇਹ ਪੋਸਟਾਂ ਦੁਬਾਰੇ ਇਹਨਾਂ ਨੇ ਕੀ ਕਰਿਆ, ਦੁਬਾਰੇ ਫਾਰਮ ਇਹਨਾਂ ਦੇ ਅਪਲਾਈ ਹੋਣ ਲੱਗੇ ਆ। ਠੀਕ ਹੈ ਜੀ, ਆਫਲਾਈਨ ਅਪਲਾਈ ਹੋਣੇ ਆ ਇਹ, ਕੋਈ ਇਹਨਾਂ ਦੀ ਫੀਸ ਨਹੀਂ ਹੈਗੀ। ਪਹਿਲਾਂ ਇਹ ਪੋਸਟਾਂ ਲਗਭਗ 16 ਕੁ ਪੋਸਟਾਂ ਸੀ। ਠੀਕ ਹੈ ਜੀ, ਜਿਨ੍ਹਾਂ ਨੂੰ ਵਧਾ ਕੇ ਹੁਣ ਇਹਨਾਂ ਨੇ 38 ਪੋਸਟਾਂ ਕਰਤੀਆਂ। ਕਲਰਕ ਦੀ ਪੋਸਟ ਹੈ, ਲਾਸਟ ਡੇਟ ਹੈਗੀ ਇਹਦੀ 20/6/2024। ਜਿਹਨਾਂ ਬੱਚਿਆਂ ਨੇ ਇਹ ਫਾਰਮ ਭਰਨੇ ਆ, ਪਲੀਜ਼ ਅੱਜ ਤੋਂ ਹੀ ਇਹ ਫਾਰਮ ਭਰ ਦਿਓ, ਫੇਰ ਹੀ ਫਾਇਦਾ ਹੈਗਾ। ਕਿਉਂਕਿ ਤੁਸੀਂ ਕੀ ਕਰਦੇ ਹੋ, ਜਿਹੜਾ ਕੋਈ ਬੱਚਾ 3 ਜਾਂ 4 ਦਿਨ ਪਹਿਲਾਂ ਭਰਦਾ ਫਾਰਮ, ਉਹ ਫਾਰਮ ਕਈ ਵਾਰੀ ਨਹੀਂ ਪਹੁੰਚਦਾ। ਜੇ ਕੋਈ ਬੱਚਾ ਲੋਕਲ ਆ, ਉਹ ਜਾ ਕੇ ਫੜਾ ਸਕਦਾ, ਬਾਏ ਹੈਂਡ ਜਾ ਕੇ ਫੜਾ ਸਕਦਾ। ਜਿਹੜੇ ਬੱਚੇ ਦੂਸਰੇ ਆ, ਉਹ ਤੁਸੀਂ ਡਾਕ ਰਾਹੀਂ ਭੇਜ ਸਕਦੇ ਹੋ 5 ਵਜੇ ਤੱਕ। ਠੀਕ ਹੈ ਜੀ, ਅਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸੂ ਕਿਵੇਂ ਤੁਸੀਂ ਫਾਰਮ ਭਰਨਾ, ਕੀ ਸਾਰਾ ਪ੍ਰੋਸੈਸ ਰਹਿਣ ਵਾਲਾ। ਵੈਕੈਂਸੀਆਂ ਦਾ ਜੇ ਟੋਟਲ ਹੈਗੀਆਂ ਇਹਦੇ ਵਿੱਚ 38, ਜਿਹਦੇ ਵਿੱਚ ਜਨਰਲ ਦੀਆਂ 16, SC Punjab 5, other SC 5, BC OBC 5, PHC 1, ex serviceman, ex serviceman, ਤੁਸੀਂ ਦੇਖ ਸਕਦੇ ਹੋ ਸਾਰਾ ਕੁਝ। ਠੀਕ ਹੈ ਜੀ, ਇਹ ਪੋਸਟਾਂ ਵਧਾਈਆਂ ਗਈਆਂ ਹੈਗੀਆਂ। ਚਲੋ ਚੱਲਦੇ ਹਾਂ ਅੱਗੇ। ਫਾਰਮ ਤੁਹਾਨੂੰ ਜਾਣ ਕਿਤੇ ਵੀ ਫਾਰਮ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਜਿਹੜਾ ਆਪਣਾ Telegram group ਆ, ਉਹਦਾ ਲਿੰਕ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦੂੰਗਾ। ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ। ਉਹਦੇ ਵਿੱਚ ਹੀ ਤੁਹਾਨੂੰ ਮੈਂ ਸਾਰਾ ਜਿਹੜਾ ਪ੍ਰੀਫਾਰਮ ਹੈ ਇਹਦਾ, ਉਹ ਭੇਜ ਦੂੰਗਾ। ਕਿਵੇਂ ਭਰਨਾ, ਉਹ ਤੁਹਾਨੂੰ ਮੈਂ ਦੱਸ ਦਾਂਗਾ। ਠੀਕ ਹੈ ਜੀ। ਦੂਜੀ ਤੇ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ, ਕੀ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ ਰਾਜੇ। ਇਹਦੇ ਵਿੱਚ ਉਹ ਕੈਂਡੀਡੇਟ ਫਾਰਮ ਭਰ ਸਕਦੇ ਜਿਨ੍ਹਾਂ ਨੇ ਸਿੰਪਲ BA ਕਰੀ ਹੋਈ ਹੈ। ਜਿਨ੍ਹਾਂ ਨੇ ਸਿੰਪਲ BA ਕਰੀ ਹੋਈ ਹੈ, ਉਹ ਫਾਰਮ ਭਰ ਸਕਦੇ ਆ ਤੇ 18 ਤੋਂ 37 ਸਾਲ ਉਮਰ ਆ। ਬਾਕੀ ਕੈਟਾਗਰੀਆਂ ਤੁਹਾਨੂੰ ਪਤਾ ਕਿ 5 ਸਾਲ ਦੀ ਛੋਟ ਹੁੰਦੀ ਹੈ। ਠੀਕ ਹੈ ਜੀ। ਆਹ ਦੇਖੋ ਜੀ, ਆਹ ਤੁਸੀਂ ਸਾਰਾ ਡਾਊਨਲੋਡ ਕਰ ਲੈਣਾ ਗਾ, ਤੁਹਾਨੂੰ ਮੈਂ ਟੈਲੀਗ੍ਰਾਮ ਦੇ ਗਰੁੱਪ ਦੇ ਵਿੱਚ ਆਪ ਨੂੰ ਪਾ ਦੂੰਗਾ। ਇੱਕ ਫੋਟੋ ਤੁਸੀਂ ਇੱਥੇ ਸਟੈਪਲਰ ਨਾਲ ਲਾ ਦੇਣੀ ਹੈ। ਠੀਕ ਹੈ ਜੀ, ਇੱਕ ਇੱਥੇ ਲਾ ਦਿਓ ਫੋਟੋ ਆਪਦੀ। ਇੱਥੇ ਤੁਸੀਂ ਕਿਹੜੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ? ਜਨਰਲ ਸੰਬੰਧ ਰੱਖਦੇ ਹੋ, ਜਨਰਲ ਦਾ ਭਰ ਦਿਓ। ਜੇ SC ਨਾਲ ਸੰਬੰਧ ਰੱਖਦੇ ਆ, SC, ਕਿਸੇ ਨਾਲ ਵੀ, OBC ਨਾਲ ਸੰਬੰਧ ਰੱਖਦੇ ਹੋ, OBC, ਜਿਹੜੀ ਕੈਟਾਗਰੀ ਨਾਲ ਸੰਬੰਧ ਰੱਖਦੇ ਆ। ਨੇਮ, ਜਿਵੇਂ ਮੈਂ ਆਪਦਾ ਨਾਮ ਭਰਦਾ ਗਗਨਦੀਪ ਸਿੰਘ, ਠੀਕ ਹੈ, ਕੈਪੀਟਲ ਲੈਟਰ ਦੇ ਵਿੱਚ ਭਰਦਾ। ਇੱਥੇ ਫਾਦਰ ਨੇਮ ਭਰ ਦੇਣਾ। ਇੱਥੇ ਡੇਟ ਆਫ ਬਰਥ 1/1/2024 ਤੋਂ ਤੁਹਾਡੀ ਡੇਟ ਕਿੰਨੇ ਸਾਲ ਬਣਦੀ ਹੈ, 31 ਸਾਲ ਬਣਦੀ ਹੈ, 32 ਸਾਲ ਬਣਦੀ ਹੈ, 30 ਸਾਲ ਬਣਦੀ, ਜਿੰਨੀ ਬਣਦੀ ਲਿਖ ਦਿਓ। ਕੁਆਲੀਫਿਕੇਸ਼ਨ ਜਿਹੜੀ ਹੈਗੀ ਆ 10ਵੀਂ, 12ਵੀਂ, ਗ੍ਰੈਜੂਏਸ਼ਨ, ਜਿੰਨੀ ਹੈਗੀ ਉਨੀ ਲਾ ਦਿਓ। ਪਰਮਾਨੈਂਟ ਐਡਰੈਸ ਜਿਹੜਾ ਤੁਸੀਂ ਭਰੋਗੇ, ਉਹੀ ਕੋਰਸਪੋਂਡਿੰਗ ਐਡਰੈਸ ਦੇ ਵਿੱਚ ਭਰ ਦੇਣਾ ਗਾ। ਠੀਕ ਹੈ ਜੀ। ਨੈਸ਼ਨੈਲਿਟੀ ਤੁਸੀਂ ਲਿਖ ਦੇਣੀ ਆਪਣੀ ਇੰਡੀਅਨ। ਇੱਥੇ ਤੁਸੀਂ ਆਪਦਾ ਕੰਟੈਕਟ ਨੰਬਰ ਪਾ ਦੇਣਾ ਤੇ ਇੱਕ ਕੰਟੈਕਟ ਨੰਬਰ ਦੇ ਨਾਲ ਹੀ ਤੁਸੀਂ ਆਪਦਾ ਕੀ ਪਾ ਦੇਣਾ ਗਾ, ਈਮੇਲ ID ਪਾ ਦੇਣੀ ਹੈ ਆਪਣੀ। ਐਕਸਪੀਰੀਅੰਸ ਜਿਹੜਾ ਤੁਹਾਡੇ ਕੋਲ ਕਿਤੇ ਹੈਗਾ ਗਾ, ਯੈਸ ਕਰ ਦਿਓ, ਜੇ ਨਹੀਂ ਹੈਗਾ ਤਾਂ ਨੋ ਕਰ ਦਿਓ। ਠੀਕ ਹੈ ਜੀ। ਜੇ ਤੁਹਾਡੇ ਕੋਈ FIR ਆ, ਇਹ ਛੱਡ ਦਿਓ ਭਾਵੇਂ FIR ਵਾਲਾ। ਠੀਕ ਹੈ। ਸਪੈਸ਼ਲ ਐਪਟੀਟਿਊਡ, ਮਤਲਬ ਕਿ ਤੁਹਾਡੇ ਕੋਲ ਕੋਈ ਹੋਰ ਹੋਵੇ ਤਾਂ ਤੁਸੀਂ, ਜੇ ਤਾਂ ਕਿਸੇ ਕੈਂਡੀਡੇਟ ਨੂੰ ਟਾਈਪਿੰਗ ਆਉਂਦੀ ਹੈ ਤਾਂ ਤੁਸੀਂ ਇੱਥੇ ਲਿਖ ਦਿਓ ਟਾਈਪਿੰਗ। ਜੇ ਤੁਹਾਡੇ ਕੋਲ ਕਿਸੇ ਕੋਲ ISO ਦਾ ਸਰਟੀਫਿਕੇਟ ਹੈ ਕੰਪਿਊਟਰ ਦਾ, ਉਹ ਲਿਖ ਦਿਓ। ਡਾਕੂਮੈਂਟ ਜਿਹੜੇ ਜਿਹੜੇ ਤੁਸੀਂ ਅਟੈਚ ਕੀਤੇ, ਜਿਵੇਂ ਤੁਸੀਂ ਨਾਲ ਆਧਾਰ ਕਾਰਡ ਅਟੈਚ ਕਰਨਾ ਆਪਦਾ, 10ਵੀਂ ਦਾ ਸਰਟੀਫਿਕੇਟ, 12ਵੀਂ ਦਾ, BA ਦਾ, ਜਿਹੜੇ ਵੀ ਤੁਸੀਂ ਨਾਲ ਇਹ ਇੱਕ ਜਿਹੜੇ ਕੈਟਾਗਰੀ ਵਾਲੇ ਬੱਚੇ SC, BC, ਉਹਨਾਂ ਦਾ ਕੈਟਾਗਰੀ ਸਰਟੀਫਿਕੇਟ ਵੀ ਨਾਲ ਅਪਲੋਡ ਕਰਨਾ ਗਾ। ਤੇ ਸਾਰੇ ਜਿਹੜੇ ਤੁਹਾਡੇ ਡਾਕੂਮੈਂਟ ਹੋਣਗੇ, ਉਹਨਾਂ ਉੱਪਰ ਤੁਹਾਡੇ ਆਪ ਦੇ ਸਾਈਨ ਹੋਣੇ ਜ਼ਰੂਰੀ ਹੈ। ਅਟੈਸਟਡ ਨਹੀਂ ਕਰਵਾਉਣਾ। ਫੋਟੋ ਜਿਹੜੀ ਉੱਤੇ ਲਾਓਗੇ ਫਾਰਮ ਤੇ, ਉਹਦੇ ਵੀ ਤੁਹਾਡੇ ਕ੍ਰੋਸ ਸਾਈਨ ਹੋਣੇ ਚਾਹੀਦੇ ਆ। ਠੀਕ ਹੈ ਜੀ। ਤੇ ਜਿਹੜੇ ਇਹ ਤੁਸੀਂ ਨਾਲ ਡਾਕੂਮੈਂਟ ਲਾਓਗੇ ਫੋਟੋ ਸਟੇਟ, ਇਹਦੇ ਵੀ ਤੁਹਾਡੇ ਸਾਈਨ ਹੋਣੇ ਜ਼ਰੂਰੀ ਹੈ। ਠੀਕ ਹੈ ਜੀ। ਇੱਥੇ ਜਾ ਕੇ ਤੁਸੀਂ ਆਪਦੇ ਸਿਗਨੇਚਰ ਕਰ ਦੇਣੇ ਆ। ਠੀਕ ਹੈ ਜੀ। ਤੇ ਭੇਜਣਾ ਕਿੱਥੇ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਦੇਖੋ, ਇਹ ਤੋਂ ਬਾਅਦ ਇਹ 'ਚ ਲਿਖਤੀ ਪੇਪਰ ਹੋਣਾ ਰਾਜੇ ਇੱਕ। ਲਿਖਤੀ ਪੇਪਰ ਦੇ ਵਿੱਚ ਸਿਰਫ ਦੋ ਸਬਜੈਕਟ ਹੈਗੇ। ਠੀਕ ਹੈ ਜੀ, ਇੱਕ ਜਨਰਲ ਨੌਲੇਜ, ਇੱਕ ਇੰਗਲਿਸ਼। ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਹਰੇਕ ਸਬਜੈਕਟ ਦੇ ਵਿੱਚੋਂ ਤੁਹਾਨੂੰ, ਠੀਕ ਹੈ ਜੀ, 33% ਨੰਬਰ ਲੈਣੇ ਲਾਜ਼ਮੀ ਹੈਗੇ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। Subject no candidate shall be considered to have qualified test unless ਦੋਨੇ ਸਬਜੈਕਟਾਂ ਦੇ ਵਿੱਚੋਂ, ਠੀਕ ਹੈ ਜੀ। ਦੋਨਾਂ ਦੇ ਵਿੱਚੋਂ ਮਿਲਾ ਕੇ 33, ਦੋਨਾਂ 'ਚੋਂ 40 40 ਹੋਣੇ ਲਾਜ਼ਮੀ ਹੈ। ਅਤੇ ਇਹ ਜਿਹੜੀ ਆਹ ਜਨਰਲ ਨੌਲੇਜ ਹੈ, ਤੁਸੀਂ ਆਪਣੇ ਕੋਈ ਵੀ ਬੈਚ ਲੈਤਾ ਹੋਇਆ ਆਪਣਾ, ਉਹ ਤੋਂ ਤੁਸੀਂ ਰੀਡ ਕਰ ਸਕਦੇ ਹੋ। ਇੰਗਲਿਸ਼ ਵੀ ਤੁਸੀਂ ਉੱਥੇ ਪੜ੍ਹ ਸਕਦੇ ਹੋ, ਠੀਕ ਹੈ ਜੀ। ਅਲੱਗ ਤੋਂ ਕੁਛ ਚੀਜ਼ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਅਤੇ 1.4 ਦੀ ਤੁਹਾਡੀ ਨੈਗੇਟਿਵ ਮਾਰਕਿੰਗ ਹੋਣ ਵਾਲੀ ਇਹਦੇ 'ਤੇ। ਤੋਂ ਬਾਅਦ ਤੁਹਾਡਾ ਕੰਪਿਊਟਰ 'ਤੇ ਟਾਈਪਿੰਗ ਟੈਸਟ ਵੀ ਹੋਣਾ, ਲਿਖਿਆ ਹੋਇਆ ਟਾਈਪਿੰਗ ਟੈਸਟ 30 ਦੀ ਸਪੀਡ ਮੰਗਣਗੇ ਇਹ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਅਤੇ ਤੁਸੀਂ ਸਾਰਾ ਫਾਰਮ ਜਿਹੜਾ ਭੇਜਣਾ ਕਿੱਥੇ ਹੈਗਾ? ਇਹ ਤੁਸੀਂ ਭੇਜਣਾ ਹੈਗਾ ਆਹ ਐਡਰੈਸ 'ਤੇ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ। ਬਸ ਇਹਦੇ ਤੁਸੀਂ ਸੈਂਡ ਕਰ ਦੇਣਾ। ਜੇ ਕੋਈ ਕੈਂਡੀਡੇਟ ਨੇੜੇ ਦਾ, ਉਹ ਬਾਏ ਹੈਂਡ ਜਾ ਕੇ ਫੜਾ ਸਕਦਾ ਹੈਗਾ। ਜੇ ਕੋਈ ਕੈਂਡੀਡੇਟ ਕਿਤੋਂ ਦੂਰ ਦਾ ਹੈਗਾ, ਉਹ ਅੱਜ ਤੋਂ ਹੀ ਜਾਂ ਕੱਲ੍ਹ ਤੋਂ ਆਪਦਾ form by post, speed post ਕਰਵਾ ਦਿਓ, ਠੀਕ ਹੈ ਜੀ। ਸਪੀਡ ਪੋਸਟ ਕਰਵਾ ਕੇ ਤੁਸੀਂ ਭਰ ਸਕਦੇ ਹੋ। ਬਾਕੀ ਹੋਰ ਵੀ ਪੰਜਾਬ ਦੇ ਵਿੱਚ ਕਾਫੀ ਵੈਕੈਂਸੀਆਂ ਆ ਰਹੀਆਂ ਵੱਡੀ ਮਾਤਰਾ ਦੇ ਵਿੱਚ, ਜਿਹਦੇ 'ਤੇ ਮੈਂ ਕੱਲ੍ਹ ਨੂੰ ਤੁਹਾਨੂੰ ਵੀਡੀਓ ਬਣਾਊਂਗਾ। ਅਤੇ ਤਿਆਰੀ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਰਾਜੇ, ਜਿਹੜੇ ਬੱਚੇ ਤਿਆਰੀ ਕਰ ਰਹੇ ਆ ਆਲਰੇਡੀ ਆਪਣੇ ਪੰਜਾਬ ਦੇ ਪੇਪਰਾਂ ਦੀ ਸਰਕਾਰੀ ਨੌਕਰੀ ਵਾਸਤੇ, ਦੱਬੀ ਚੱਲੋ ਕੰਮ, ਕਿਸੇ ਨਾ ਕਿਸੇ ਦੇ ਵਿੱਚ ਲੱਤ ਬਾਂਹ ਆਪਾਂ ਫਸਾਈ ਲੈਣੀ ਆਪਾਂ ਆਪਦੀ, ਠੀਕ ਹੈ ਜੀ। ਬੇਫਿਕਰ ਹੋ ਕੇ ਤਿਆਰੀ ਕਰੋ, ਠੀਕ ਹੈ ਜੀ। ਪੋਸਟਾਂ ਬਹੁਤ ਆ ਰਹੀਆਂ ਹੈਗੀਆਂ, ਮੌਕਾ ਹੈਗਾ, ਠੀਕ ਹੈ ਜੀ। ਧੰਨਵਾਦ।